ਹਾਂਜੀ, ਕੀ ਨਾਂ ਸਰਦਾਰ ਜੀ ਤੁਹਾਡਾ?
ਮੇਰਾ ਨਾਂ ਜਥੇਦਾਰ ਨਰਿੰਦਰ ਸਿੰਘ ਬੂਹ ਜੀ। ਮੈਂ ਆਮ ਆਦਮੀ ਪਾਰਟੀ ਦਾ ਸੀਨੀਅਰ ਆਗੂ ਆ ਜੀ।
ਹਾਂਜੀ, ਹਾਂਜੀ। ਬੂਹ ਸਾਹਿਬ, ਅੱਜ ਮੁਹੱਲਾ ਤਰਲੋਕਪੁਰਾ ਵਿਖੇ ਤੁਸੀਂ ਨਿਹੰਗ ਜਥੇਬੰਦੀਆਂ ਨਾਲ ਖੜੇ ਹੋ, ਪ੍ਰੈਸ ਕਾਨਫਰੰਸ ਚੱਲ ਰਹੀ ਆ।
ਹਾਂਜੀ।
ਤੁਹਾਡੇ ਕੀ ਵਿਚਾਰ ਆ?
ਵੀ ਵਿਚਾਰ ਏਦਾਂ ਵੀ ਪਹਿਲੋਂ 15-20 ਦਿਨ ਪਹਿਲੋਂ ਜੀ ਇੱਥੇ ਲਾਗੇ ਦੇ ਮਹੱਲੇ ਦੇ ਇਕੱਠੇ ਹੋ ਕੇ ਆਏ ਸੀ, ਨਜਾਇਜ਼ ਕਬਜ਼ਾ ਹੋ ਰਿਹਾ ਜੀ। ਪਰ ਉਦੋਂ ਜਿਹੜਾ ਕਹਿੰਦਾ ਮੇਰੀ ਜਗ੍ਹਾ ਹੈਗੀ ਆ, ਉਹਦੇ ਕੋਲ ਕੋਈ ਕਾਗਜ਼ ਪੱਤਰ ਨਿਕਲਿਆ ਨਹੀਂ। ਨਹਿਰ ਦੀ ਜਗ੍ਹਾ ਸਾਰੀ ਇਹ ਹੈਗੀ ਆ। ਮੈਨੂੰ ਵੀ ਸਾਰੇ ਕਾਗਜ਼ ਪੱਤਰ ਪਤਾ ਵਾ, ਮੇਰੇ ਲਾਗੇ ਪਲਾਟ ਹੈਗਾ।
ਜਿਹੜੇ ਬਾਕੀ ਆਲੇ ਦੁਆਲੇ ਕਬਜ਼ੇ ਜਾਇਜ਼ ਆ ਇੱਥੇ ਹੋਏ ਪਏ ਜੀ?
ਨਹੀਂ, ਨਜਾਇਜ਼ ਕੀਤੇ ਸਾਰੇ ਨਹਿਰ ਦੇ ਉੱਪਰ ਆ ਜੀ।
ਰਜਿਸਟਰੀ ਹੈ ਕਿਸੇ ਕੋਲ ਇੱਥੇ?
ਨਹੀਂ, ਕਿਸੇ ਕੋਲ ਰਜਿਸਟਰੀ ਨਹੀਂ ਹੈਗੀ ਜੀ। ਲਾਗੇ ਵੀ ਕੰਧ ਕਰ ਰਿਹਾ ਜੀ, ਉਹਨੂੰ ਡੱਕਦੇ ਨਹੀਂ ਗੇ। ਇਹਨੂੰ ਜੇ ਨਿਹੰਗਾ ਸਿੰਘਾਂ ਜਥੇਬੰਦੀ ਨੂੰ ਨਜਾਇਜ਼।
ਨਿਹੰਗ ਸਿੰਘ ਜਥੇਬੰਦੀ ਹੀ ਟਾਰਗੇਟ ਤੇ ਕਿਉਂ ਆ?
ਟਾਰਗੇਟ ਦੀ ਉੱਥੇ ਪੁਲਿਸ ਦੀ ਆਦਤ ਹੁੰਦੀ ਆ ਜੀ, ਨਿਹੰਗਾਂ ਨੂੰ ਵੇਖ ਕੇ ਇੱਥੇ ਜਿਹੜੇ ਮਹੱਲੇ ਵਾਲੇ ਆ, ਉਹ ਨਜਾਇਜ਼ ਤੰਗ ਕਰਦੇ ਜੀ, ਉਹ ਜੀ ਡਗੇ ਵੱਜਦੇ ਜੀ, ਘੋੜੇ ਫਿਰਦੇ ਜੀ। ਵੇਖੋ, ਸਿੱਖੀ ਜ਼ਬਾਨ ਦੇ ਵਿੱਚ ਜੋ ਘੋੜੇ ਵੀ ਹੋਣੇ ਆ, ਨਗਾਰੇ ਵੀ ਹੋਣੇ ਆ, ਗੁਰੂ ਘਰ ਦਾ ਆਵਾਜ਼ ਆਉਣੀ ਆ, ਗੱਤਕਿਆਂ ਦੀ ਆਵਾਜ਼ ਆਉਣੀ ਆ, ਪਰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਐਸਓ ਸਿਟੀ ਵਾਲਾ ਜਿਹੜਾ ਵਾ ਰੋਜ਼ ਹੀ ਇੱਥੇ ਮੁਲਾਜ਼ਮ ਭੇਜਦਾ, ਕਦੇ ਪੀਸੀਆਰ ਨੂੰ ਭੇਜਦਾ ਵਾ, ਕਦੇ ਕਿਸੇ ਨੂੰ ਭੇਜਦਾ। ਵੀ ਅਸੀਂ ਮੰਗ ਕਰਦੇ ਵੀ ਨਾ ਭੇਜੇ, ਜੇ ਦੁਬਾਰਾ ਭੇਜੂਗਾ ਤੇ ਐਸਐਸਪੀ ਨੂੰ, ਮੰਗਲਵਾਰ ਨੂੰ ਐਸਐਸਪੀ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ। ਤੇ ਅਸੀਂ ਇਹਦੀ ਪੂਰੀ ਨਿੰਦਾ ਕਰਦੇ ਹਾਂ ਐਸਓ ਸਿਟੀ ਦੀ, ਵੀ ਇਹਨੂੰ ਇੱਥੋਂ ਬਦਲਿਆ ਜਾਵੇ ਤਾਂ ਕਿ ਇਹ ਪਰੇਸ਼ਾਨੀ ਲੋਕਾਂ ਨੂੰ ਤੰਗ ਨਾ ਕਰੇ। ਤੇ ਇਹੋ ਮੇਰੇ ਬਿਆਨ ਤੁਹਾਡੇ ਦੇ ਅੱਗੇ ਰਜੋਈ ਕਰਦਾ ਜੀ।
ਬਾਬਾ ਜੀ, ਕੀ ਨਾਂ ਤੁਹਾਡਾ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਥੇਦਾਰ ਹਰੀ ਸਿੰਘ ਕਲਿਆਣਪੁਰ।
ਬਾਬਾ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ?
ਵਾਹਿਗੁਰੂ ਜੀ, ਜਿੱਦਾਂ ਕਿ ਬਾਬਾ ਜੀ ਨੇ ਆਪ ਜੀ ਨੂੰ ਦੱਸਿਆ ਵੀ ਇੱਥੇ ਤਰਲੋਕਪੁਰਾ ਮਹੱਲਾ ਕਪੂਰਥਲਾ ਦੇ ਵਿੱਚ ਗੁਰੂ ਘਰ ਦੀ ਉਸਾਰੀ ਸ਼ੁਰੂ ਕੀਤੀ ਗਈ ਹੈ। ਸ਼ਹੀਦ ਬਾਬਾ ਊਧੇ ਸਿੰਘ ਦੇ ਨਾਂ ਤੇ ਇੱਥੇ ਗੁਰੂ ਘਰ ਉਸਾਰਿਆ ਜਾ ਰਿਹਾ ਹੈ, ਜਿਹਦੇ ਵਿੱਚ ਮਤਲਬ ਕੁਛ ਪਤਾ ਨਹੀਂ ਕੰਪਲੇਂਟ ਹੈਗੀ ਵੀ ਆ ਪ੍ਰਸ਼ਾਸਨ ਕੋਲ ਜਾਂ ਨਹੀਂ, ਕਿਉਂਕਿ ਜਿੰਨੀ ਵਾਰੀ ਵੀ ਅਸੀਂ ਪ੍ਰਸ਼ਾਸਨ ਇੱਥੇ ਆਉਂਦਾ ਵਾ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਕਿਹਨੇ ਕੰਪਲੇਂਟ ਦਿੱਤੀ ਆ, ਜਾਂ ਰਾਤ ਵੀ ਸੀਗਾ ਇੱਥੇ ਸਿੰਘ ਸੌਂ ਰਹੇ ਸੀਗੇ ਤੇ ਪੀਸੀਆਰ ਵਾਲਾ ਆ ਗਿਆ, ਕਹਿੰਦੇ ਜੀ ਸਾਨੂੰ ਕਾਲ ਆ ਰਹੀ ਆ ਪਿੱਛੋਂ ਵੀ ਉੱਥੇ ਕੰਮ ਹੋ ਰਿਹਾ ਸੀਗਾ। ਵੀ ਜੇ ਕਾਲ ਆ ਰਹੀ ਆ ਤਾਂ ਤੁਸੀਂ ਇੱਦਾਂ ਕਿਸੇ ਦੇ ਕਹੇ ਤੇ ਆ ਨਹੀਂ ਗਏ। ਤੁਸੀਂ ਕਾਲ ਦਾ ਕੋਈ ਨਾਂ, ਡਿਟੇਲ ਸਾਰਾ ਕੁਝ ਹੁੰਦਾ ਵਾ, ਕਿਹਨੇ ਕੰਪਲੇਂਟ ਦਿੱਤੀ ਆ। ਤੁਸੀਂ ਅਗਰ ਕਿਸੇ ਨੂੰ ਕੋਈ ਦਿੱਕਤ ਆ ਵਾ, ਉਸ ਪਾਰਟੀ ਨੂੰ ਸਾਡੇ ਸਾਹਮਣੇ ਉੱਥੇ ਬਿਠਾਓ, ਥਾਣੇ ਸੱਦੋ, ਹਨਾ, ਜੇ ਕਿਸੇ ਨੂੰ ਕੋਈ ਪਰੇਸ਼ਾਨੀ ਆ। ਪਰ ਉਹ ਨਜਾਇਜ਼ ਮਤਲਬ ਪ੍ਰਸ਼ਾਸਨ ਨੂੰ ਤੰਗ ਕਰ ਰਿਹਾ ਵਾਰ-ਵਾਰ ਆ ਕੇ ਨਾ।
ਤੁਹਾਡੇ ਕਹਿਣ ਦਾ ਭਾਵ ਆ ਜਿਹਨੇ ਸ਼ਿਕਾਇਤ ਕੀਤੀ ਤੁਹਾਨੂੰ ਕਲੀਅਰ ਨਹੀਂ ਹੋ ਰਿਹਾ?
ਨਹੀਂ, ਕੁਛ ਨਹੀਂ, ਕੋਈ ਪ੍ਰਸ਼ਾਸਨ ਦੱਸ ਹੀ ਨਹੀਂ ਰਿਹਾ। ਜਦੋਂ ਬਾਬਾ ਜੀ ਨੇ ਐਸਐਚਓ ਸਾਹਿਬ ਨੂੰ ਪੁੱਛਿਆ ਵਾ ਜਿੰਨੀ ਵਾਰੀ ਵੀ, ਉਹ ਐਸਐਸਪੀ ਸਾਹਿਬ ਦਾ ਨਾਮ ਲੈ ਰਹੇ ਆ ਵੀ ਐਸਐਸਪੀ ਦਾ ਸਾਨੂੰ ਪ੍ਰੈਸ਼ਰ ਆ ਜੀ, ਐਸਐਸਪੀ ਕਹਿ ਰਿਹਾ ਵਾ ਬੰਦ ਕਰਾਓ ਕੰਮ ਇਹਨੂੰ।
ਹੁਣ ਉਹਦੇ ਵਿੱਚ ਹੀ ਫਿਰ ਅੱਜ ਬਾਬਾ ਜੀ ਨੇ ਸਾਨੂੰ ਉੱਥੇ ਸੱਦਿਆ ਸੀ। ਪਹਿਲਾਂ ਵੀ ਇੱਕ ਦਿਨ ਅਸੀਂ ਆਏ ਆ, ਪਰ ਉਦੋਂ ਕੋਈ ਗੱਲ ਸਿਰੇ ਨਹੀਂ ਚੜ੍ਹੀ ਤੇ ਹੁਣ ਫਿਰ ਮੰਗਲਵਾਰ ਨੂੰ ਹੁਣ ਸਾਰੀ ਸੰਗਤ ਨੂੰ ਜਿੰਨੀ ਨੂੰ ਵੀ ਆ ਹੁਣ ਨਾਲ ਲੈ ਕੇ ਤੇ ਐਸਐਸਪੀ ਦਫ਼ਤਰ ਦਾ ਫਿਰ ਘਿਰਾਓ ਕਰਾਂਗੇ ਅਸੀਂ।
ਕੀ ਸਮਾਂ ਹੋਏਗਾ ਜੀ, ਕਿੰਨੇ ਵਜੇ ਕਰੋਗੇ?
ਸਮਾਂ ਨਿਸ਼ਚਿਤ ਕਰ ਲੈਣਾ ਵਾ ਮੰਗਲਵਾਰ ਸਵੇਰੇ ਕਿੰਨਾ ਵੀ 10 ਵਜੇ, 11 ਵਜੇ, ਜਿੰਨੇ ਦਾ ਵੀ ਹੋਇਆ ਫੌਜ ਦੇ ਨਾਲ ਸਾਰਾ ਕਰਕੇ ਗੁਰਮਤਿ ਇੱਕ ਟਾਈਮ ਦੇ ਦਿੱਤਾ ਜਾਊਗਾ ਸਾਰੀ ਫੌਜ ਨੂੰ।
ਠੀਕ ਹੈ ਜੀ।
ਬਾਕੀ ਇਹ ਆ ਪ੍ਰਸ਼ਾਸਨ ਨੇ ਕੱਲ੍ਹ ਨੂੰ ਉੱਥੇ ਕੋਈ ਹਵੀ ਨਵੀਂ ਹੁੰਦੀ ਆ ਜਾਂ ਜਿੱਦਾਂ ਅੱਜ ਹੁਣ ਜਿਹੜਾ ਵੀ ਕੋਈ ਇੱਥੇ ਪੜਾਅ ਦੇ ਕੋਈ ਬਾਬਿਆਂ ਦੇ ਗੁਰੂ ਘਰ ਲਈ ਕੋਈ ਮਦਦ ਲਈ ਮਾੜਾ ਮੋਟਾ ਕੋਈ ਅੱਗੇ ਆਉਂਦਾ ਵਾ, ਪੁਲਿਸ ਨੂੰ ਹਰਾਸਮੈਂਟ ਕਰਨ ਲਈ ਸਾਡੇ ਇੱਥੇ ਲਾਗੇ ਇੱਕ ਬੰਦਾ, ਉਹਨੂੰ ਸਵੇਰੇ 6 ਵਜੇ ਪੁਲਿਸ ਚੱਕ ਕੇ ਲੈ ਗਈ ਬਿਨਾਂ ਕਿਸੇ ਕਾਰਨ ਤੋਂ, ਕੋਈ ਉਹਨਾਂ ਕੋਲ ਪ੍ਰੂਫ ਨਹੀਂ, ਕੋਈ ਕੁਝ ਨਹੀਂ।
ਇੱਥੋਂ ਡੇਰੇ ਤੋਂ ਜੀ?
ਇੱਥੋਂ, ਹਾਂਜੀ, ਡੇਰੇ ਤੋਂ ਲੈ ਗਈ। ਉਹਦਾ ਹੁਣ ਬਾਅਦ ਚ ਜਦੋਂ ਥੋੜ੍ਹਾ ਜਿਹਾ ਮਤਲਬ ਸਿੰਘ ਇਕੱਠੇ ਹੋਣ ਲੱਗੇ ਤੇ ਪ੍ਰਸ਼ਾਸਨ ਨੇ ਉਹਨੂੰ ਰਿਲੀਜ਼ ਵੀ ਕਰ ਦਿੱਤਾ, ਨਾ ਕੋਈ ਦੱਸਿਆ ਨਾ ਕੁਝ ਵੀ, ਹੈ ਨਾ। ਇਹਦਾ ਮਤਲਬ ਤਾਂ ਇਹੀ ਹੈ ਵੀ ਜੇ ਹੁਣ ਮੋਰਚੇ ਦੇ ਵਿੱਚ ਜਾਂ ਇਸ ਵਿੱਚ ਕੋਈ ਵੀ ਨੁਕਸਾਨ ਹੁੰਦਾ ਵਾ ਜਾਂ ਕੱਲ੍ਹ ਨੂੰ ਮੰਗਲਵਾਰ ਨੂੰ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ।
ਕਪੂਰਥਲੇ ਦਾ ਐਸਐਸਪੀ ਤੇ ਇੱਥੋਂ ਦਾ ਐਸਐਚਓ ਮਨਜੀਤ ਸਿੰਘ ਕੋਈ ਵੀ ਘਟਨਾ ਵਾਪਰਦੀ ਆ, ਕਿਉਂਕਿ ਅਸੀਂ ਬਿਲਕੁਲ ਗੁਰਮਤੇ ਠੰਡੇ।
ਜ਼ਿੰਮੇਵਾਰ ਹੋਣਗੇ ਨਾ। ਕਿਉਂਕਿ ਮੀਡੀਆ ਵਾਲੇ ਆਏ ਆ ਵੀ ਤੁਸੀਂ ਇੱਕ ਵਾਰੀ ਘੁਮਾ ਕੇ ਦੇਖ ਸਕਦੇ ਆ, ਜਿੰਨੇ ਵੀ ਘਰ ਬਣੇ ਆ ਸਾਰੇ ਇੱਥੇ ਇਸੇ ਟਾਈਮ ਸਾਰੇ ਜਿੰਨੇ ਵੀ ਪਿੱਛੇ ਤੱਕ ਲੈ ਕੇ ਜਦੋਂ ਤੁਸੀਂ ਇੱਧਰੋਂ ਸੜਕ ਤਲੋਕਪੁਰੇ ਤੇ ਆਉਂਦੇ ਆ, ਘੱਟੋ ਘੱਟ 1500-1600 ਘਰ ਸਾਰਾ ਇਸ ਜਗ੍ਹਾ ਤੇ ਬਣਿਆ ਹੋਇਆ ਵਾ। ਪਰ ਇੱਕ ਗੁਰੂ ਘਰ ਨੂੰ ਇਹਦਾ ਮਤਲਬ ਤਾਂ ਇਹੀ ਆ ਵੀ ਇਹ ਘੱਟ ਗਿਣਤੀ ਸਿੱਖਾਂ ਨਾਲ ਜਿੱਦਾਂ ਕਹਿੰਦੇ ਆ ਵੀ ਧੱਕਾ ਹੋ ਰਿਹਾ, ਤਾਂ ਹੁਣ ਤਾਂ ਸ਼ਰੇਆਮ ਧੱਕਾ ਹੀ ਹੋ ਰਿਹਾ ਹੈ। ਹਾਂਜੀ।
ਕਿ ਦਫ਼ਤਰ ਦੇ ਘਿਰਾਓ ਦਾ ਜਿਹੜਾ ਸਾਡਾ ਮਤਲਬ ਕਿ ਅਸੀਂ ਕਾਲ ਦਿੱਤੀ ਗਈ, ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੀ ਕਾਲ ਆ, ਕਿਉਂਕਿ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ, ਉਹ ਇਸ ਵੇਲੇ ਉੱਤਰ ਪ੍ਰਦੇਸ਼ 'ਚ ਆ। ਉਹਨਾਂ ਨੇ ਸਾਨੂੰ ਇਹ ਦੱਸ ਦਿੱਤਾ ਫੋਨ ਤੇ ਕਿ ਤੁਸੀਂ ਜੋ ਵੀ ਤੁਸੀਂ ਕਾਲ ਦਓਗੇ, ਅਸੀਂ ਬਿਲਕੁਲ ਤੁਹਾਡੇ ਨਾਲ ਆ। ਸਾਨੂੰ ਆਪ ਨੂੰ ਆਉਣਾ ਪਿਆ, ਅਸੀਂ ਆਪ ਵੀ ਆਵਾਂਗੇ, ਨਹੀਂ ਤੇ ਅਸੀਂ ਵੱਧ ਚੜ੍ਹ ਕੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਅਸੀਂ ਭੇਜਾਂਗੇ ਮੰਗਲਵਾਰ ਨੂੰ, ਕਿਉਂਕਿ ਸਾਨੂੰ ਜੇਕਰ ਨਾ ਸਾਨੂੰ ਇਨਸਾਫ ਜਾਂ ਨਿਆਂ ਦਿੱਤਾ ਗਿਆ, ਨਾ ਪੁਲਿਸ ਪ੍ਰਸ਼ਾਸਨ ਗੁਰੂ ਘਰ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਦੇਣ ਬੰਦ ਕੀਤੀ, ਤੇ ਅਸੀਂ ਮੰਗਲਵਾਰ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਸਾਰੀਆਂ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ, ਨਾਲ ਰੰਗਰੇਟੇ ਜਥੇਬੰਦੀਆਂ ਸਾਡੀਆਂ ਆਪਣੀਆਂ ਮਜ਼੍ਹਬੀ ਸਮਾਜ ਦੀਆਂ, ਇਹ ਸਾਰੀਆਂ ਸਾਡੇ ਨਾਲ ਆ। ਇਸ ਵੇਲੇ ਸਾਡੇ ਨਾਲ ਜਥੇਦਾਰ ਬਾਬਾ ਹਰੀ ਸਿੰਘ ਜੀ ਕਲਿਆਣਪੁਰ ਤੋਂ, ਜੋ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਦੁਆਬੇ ਦੇ ਜਥੇਦਾਰ ਲਾਇਆ ਗਿਆ ਇਹਨਾਂ ਨੂੰ, ਇਹ ਇਸ ਵੇਲੇ ਸਾਡੇ ਨਾਲ ਇੱਕ ਮਿੱਕ ਇੱਕ ਹੋ ਕੇ ਮੋਢਾ ਲਾ ਕੇ ਸਾਡੇ ਨਾਲ ਚੱਲਦੇ ਆ। ਹਰ ਵੇਲੇ ਦੁੱਖ ਦੀ ਘੜੀ 'ਚ, ਸੁੱਖ ਦੀ ਘੜੀ 'ਚ ਅਸੀਂ ਸਾਰੇ ਹੀ ਨਿਹੰਗ ਸਿੰਘ, ਜਿੰਨੀਆਂ ਵੀ ਸਾਡੀਆਂ ਲਾਡਲੀਆਂ ਫੌਜਾਂ ਵਾ, ਅਸੀਂ ਸਾਰੇ ਮੰਗਲਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋ ਕੇ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਅਸੀਂ ਐਸਐਸਪੀ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਨਾ ਨਜਾਇਜ਼ ਤੰਗ ਪਰੇਸ਼ਾਨ ਕੀਤਾ ਜਾਵੇ। ਅਸੀਂ ਇੱਥੇ ਗੁਰੂ ਦਾ ਨਾਮ ਜਪਾਉਂਦੇ ਹਾਂ, ਬਾਣੀ ਪੜ੍ਹਦੇ ਹਾਂ ਔਰ ਬੱਚਿਆਂ ਨੂੰ ਜੋੜਦੇ ਹਾਂ। ਅਸੀਂ ਇਹੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਤਲਬ ਕਿ ਕਹਿਣਾ ਚਾਹੁੰਦੇ ਹਾਂ।
ਧੰਨਵਾਦ।
ਸਰ, ਇੱਕ ਤਰਲੋਕਪੁਰਾ ਵਿਖੇ ਨਿਹੰਗਾਂ ਵੱਲੋਂ ਗੁਰਦੁਆਰਾ ਉਸਾਰੀ ਕੀਤਾ ਜਾ ਰਿਹਾ, ਜਿਹਦੇ ਵਿੱਚ ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਆ ਕਿ ਗੁਰਦੁਆਰਾ ਬਣਾਉਣ ਤੋਂ ਰੋਕ ਰਹੇ ਆ, ਕੀ ਕਹਿਣਾ ਤੁਹਾਡਾ ਇਸ?
ਗੁਰਦੁਆਰੇ ਦਾ ਤਾਂ ਉੱਥੇ ਕੋਈ ਰੀਜਨ ਨਹੀਂ ਹੈਗਾ, ਨਾ ਕੋਈ ਪਹਿਲਾਂ ਉੱਥੇ ਕੋਈ ਧਾਰਮਿਕ ਜਗ੍ਹਾ ਆ। ਉਹ ਸਿਰਫ ਕਬਜ਼ਾ ਨਜਾਇਜ਼ ਕਰਦੇ ਪਏ ਸੀ ਨਹਿਰੀ ਵਿਭਾਗ ਦੀ ਜ਼ਮੀਨ ਤੇ। ਨਹਿਰੀ ਵਿਭਾਗ ਵਾਲਿਆਂ ਉਹਨਾਂ ਦੇ ਖਿਲਾਫ ਕੰਪਲੇਂਟ ਲਿਖ ਕੇ ਭੇਜੀ ਆ, ਇਸ ਕਰਕੇ ਅਸੀਂ ਉਹਨਾਂ ਨੂੰ ਇਹ ਕਬਜ਼ਾ ਕਰਨ ਤੋਂ ਰੋਕਿਆ।
ਸਰ, ਨਿਹੰਗ ਜਥੇਬੰਦੀ ਕਹਿ ਰਹੀ ਹੈ ਕਿ ਕੋਈ ਕਿਸੇ ਦੀ ਕੰਪਲੇਂਟ ਨਹੀਂ ਹੈ, ਸਾਨੂੰ ਬੇਵਜ੍ਹਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹ ਸਾਰੇ ਕਰਨ ਤੋਂ ਰੋਕਿਆ ਜਾ ਰਿਹਾ।
ਸਾਡੇ ਕੋਲ ਮੁਹੱਲਾ ਵਾਸੀਆਂ ਦੀ ਕੰਪਲੇਂਟ ਆ ਤੇ ਨਹਿਰੀ ਵਿਭਾਗ ਦੀ ਵੀ ਕੰਪਲੇਂਟ ਆ, ਦੋਨਾਂ ਦੀ ਹੈਗੀ।
ਠੀਕ ਹੈ। ਸਰ, ਜਗ੍ਹਾ ਕਿਸੇ ਪ੍ਰਾਈਵੇਟ ਮਾਲਕੀ ਹੈ ਕਿ ਸਰਕਾਰੀ ਜ਼ਮੀਨ ਆ?
ਸਰਕਾਰੀ ਜ਼ਮੀਨ ਹੈ, ਸਰਕਾਰੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ।
ਠੀਕ ਹੈ।
ਸਰ, ਨਿਹੰਗਾ ਜਥੇਬੰਦੀ ਮੁਖੀ ਕਹਿ ਰਹੇ ਆ ਕਿ 1500-1600 ਘਰ ਅੱਗੇ ਵੀ ਸੜਕ ਦੇ ਵਿੱਚ ਜਿਹੜਾ ਨਜਾਇਜ਼ ਬਣਿਆ ਵਾ, ਪਰ ਉਹਨੂੰ ਕਿਸੇ ਨੇ ਰੋਕਿਆ ਨਹੀਂ, ਗੁਰੂ ਘਰ ਨੂੰ ਰੋਕ ਰਹੇ ਆ, ਕੀ ਕਹਿਣਾ?
ਉਹਨਾਂ ਦੇ ਖਿਲਾਫ ਮੇਰੇ ਤੋਂ ਕੋਈ ਕੰਪਲੇਂਟ ਨਹੀਂ, ਇਹਨਾਂ ਦੇ ਖਿਲਾਫ ਕੰਪਲੇਂਟ ਹੈ, ਮੈਂ ਐਕਸ਼ਨ ਲਵਾਂਗਾ।
ਠੀਕ।
ਹੁਣ ਕੀ ਕਾਰਵਾਈ ਕਰਨੀ ਜੀ?
ਜੋ ਐਕਸ਼ਨ ਬਣਦਾ ਉਹ ਲਵਾਂਗੇ ਜੀ।
Thank
Thank you sir.